ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਇੰਨਾ, ਮੇਰੀ ਬੱਲੇ ਬੱਲੇ ਕਿਵੇਂ ਹੋਊਗੀ? ਉਹਨੇ ਵਜ਼ੀਰ ਬੁਲਾਏ। ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ ਦਿਓ, ਲੋਕ ਬੱਲੇ ਬੱਲੇ ਕਰਨਗੇ। ਅਨਾਉਂਸ ਕਰਤਾ ਜੀ ਕੱਲ ਨੂੰ ਖਜ਼ਾਨੇ ਦਾ ਮੂੰਹ ਖੁੱਲੂਗਾ, ਜਨਤਾ ਵੱਲ ਨੂੰ ਲਾਈਨ ਬਣਾ ਕੇ ਆ ਜਿਓ। ਜਨਤਾ ਆ ਗਈ ਲਾਈਨ ਬਣਾ ਕੇ, ਕਿਸੇ ਨੂੰ ਮੋਹਰਾਂ ਮਿਲੀ ਜਾਣ, ਕਿਸੇ ਨੂੰ ਸੋਨਾ ਮਿਲੀ ਜਾਵੇ, ਚਾਂਦੀ ਮਿਲੀ ਜਾਵੇ। ਇੱਕ ਫਕੀਰ ਬੰਦਾ ਵੀ ਲਾਈਨ 'ਚ ਲੱਗਿਆ ਹੋਇਆ ਸੀ, ਰੱਬ ਦਾ ਭਗਤ, ਮਸਤ ਬੰਦਾ ਲਾਈਨ 'ਚ ਲੱਗ ਗਿਆ, ਉਹ ਵੀ ਸਾਧੂ ਸੰਤ ਕੋਈ। ਜਦੋਂ ਉਹਦੀ ਵਾਰੀ ਆਈ ਤਾਂ ਨਾਲ ਹੀ ਸੱਜੇ ਪਾਸੇ ਕੋਈ ਬੈਠਾ ਸੀ ਅਪਾਹਜ ਬੰਦਾ। ਉਹ ਕਹਿੰਦਾ ਯਾਰ ਤੂੰ ਤਾਂ ਅੰਗਹੀਣ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਆ। ਕਹਿੰਦਾ ਤੂੰ ਤੇਰੀ ਵਾਰੀ ਕਦੋਂ ਆਊਗੀ? ਤੂੰ ਐਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਬਾਅਦ 'ਚ ਆ ਜਾਣਾ। ਉਹਨੂੰ ਵਾਰੀ ਦੇ ਕੇ ਫੇਰ ਲਾਈਨ 'ਚ ਲੱਗ ਗਿਆ ਫਕੀਰ। ਫੇਰ ਵਾਰੀ ਆ ਗਈ, ਫਿਰ ਕੋਈ ਇੱਧਰਲੇ ਪਾਸੇ ਬੈਠਾ ਸੀ। ਕਹਿੰਦਾ ਯਾਰ ਤੇਰੇ ਤਾਂ ਸੱਟ ਵੱਜੀ ਹੋਈ ਹੈ, ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਹਜੇ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ, ਤੂੰ ਐਂ ਕਰ ਤੂੰ ਮੇਰੀ ਥਾਂ ਤੇ ਆ ਜਾ, ਮੈਂ ਦੁਬਾਰੇ ਆ ਜਾਣਾ। ਜਦੋਂ 7, 8, 10 ਵਾਰੀਆਂ ਐਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਚਰਚਾ ਹੀ ਇਕੱਲੇ ਫਕੀਰ ਦੀ ਚੱਲੇ। ਕਹਿੰਦੇ ਇੱਕ ਬੰਦਾ ਓਏ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ ਆਪਦੀਆਂ। ਜਦੋਂ ਰਾਜੇ ਨੂੰ ਪਤਾ ਲੱਗਿਆ ਬੜਾ ਗੁੱਸਾ ਚੜਿਆ, ਕਹਿੰਦਾ ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ। ਆਪ ਜਾ ਵੜਿਆ, ਕਹਿੰਦਾ ਮੈਂ ਆਪ ਹੱਥੀਂ ਆਪਦੇ ਖਜ਼ਾਨਾ ਵੰਡੂੰਗਾ। ਹੱਥੀਂ ਵੰਡਣ ਲੱਗ ਗਿਆ ਰਾਜਾ, ਉਹ ਫਕੀਰ ਦੀ ਫੇਰ ਵਾਰੀ ਆ ਗਈ। ਫਕੀਰ ਕਹਿੰਦਾ ਕਿਸੇ ਨੂੰ, ਤੂੰ ਆ ਜਾ, ਤੂੰ ਆ ਜਾ, ਤੂੰ ਮੇਰੇ ਕੋਲੋਂ ਪਹਿਲਾਂ ਇੱਥੇ ਬੈਠਾ ਯਾਰ, ਮੈਂ ਬਾਅਦ ਚ ਆ ਜਾਣਾ, ਤੂੰ ਆ ਜਾ। ਰਾਜਾ ਕਹਿੰਦਾ ਗੱਲ ਸੁਣ, ਬਾਂਹ ਫੜ ਲਈ ਉਹਦੀ, ਗੱਲ ਸੁਣ ਫਕੀਰਾ, ਸਵੇਰ ਦਾ ਤੂੰ ਇਹ ਕਰ ਰਿਹਾ, 15-20 ਵਾਰੀ ਕਰ ਲਿਆ ਤੈਂ ਇਹ ਕੰਮ, ਲਾਈਨ 'ਚ ਲੱਗ ਜਾਂਦਾ, ਜਦੋਂ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਦੁਬਾਰੇ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਉਹ ਕਹਿੰਦਾ ਜੀ ਇਹ 'ਚ ਕਿਹੜੀ ਗਲਤ ਗੱਲ ਹੈ, ਆਪਾਂ ਦੋਨੇ ਇੱਕੋ ਜਿਹੇ ਹਾਂ। ਕਹਿੰਦਾ ਇੱਕੋ ਜਿਹੇ ਕਿਵੇਂ ਆ? ਕਹਿੰਦਾ ਜੋ ਤੇਰੇ ਕੋਲੇ ਆ ਰਾਜਾ ਉਹ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ, ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕਹਿੰਦਾ ਕੌਣ ਪਹਿਲਾਂ ਮੁੱਕੂ। ਫਿਰ ਖਜ਼ਾਨਾ 2 ਦਿਨ ਚੱਲ ਜੂ, 4 ਦਿਨ ਚੱਲ ਜੂ, ਵਾਰੀਆਂ ਤਾਂ ਵੰਡੀ ਜਾਊਗਾ ਉਹ। ਪੈਰੀਂ ਪੈ ਗਿਆ ਰਾਜਾ, ਫਿਰ ਕਹਿੰਦਾ ਬਖਸ਼ ਦਿਓ ਜੀ। ਕਹਿੰਦਾ ਐ ਨਹੀਂ, ਖਜ਼ਾਨੇ ਵੰਡਣ ਨਾਲ ਨਹੀਂ ਹੁੰਦਾ, ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਰਬੰਸ ਦੀ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਆਪਣੀ, ਰਾਜਗੁਰੂ ਸੁਖਦੇਵ ਹੋਰਾਂ ਨੇ ਆਪਣੀ, ਸ਼ਹੀਦ ਆਜ਼ਮ ਊਧਮ ਸਿੰਘ ਜੀ ਨੇ ਆਪਣੀ, ਕਰਤਾਰ ਸਿੰਘ ਸਰਾਭਾ ਹੋਰਾਂ ਨੇ ਆਪਣੀ ਜਿਉਣ ਦੀ ਵਾਰੀ ਛੱਡੀ, ਤਾਂ ਆਜ਼ਾਦੀਆਂ ਮਿਲੀਆਂ ਨੇ ਕਿ ਚਲੋ ਅਸੀਂ ਨਹੀਂ ਜਿਉਂਦੇ, ਸਾਡੀ ਕੌਮ ਜਿਊਂਗੀ। ਤਾਂ ਇਹ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ।
ਸੋ ਇਹ ਪੈਸੇ ਲੁੱਟ ਕੇ, ਢਾਬੇ ਲੁੱਟ ਕੇ, ਬੱਸਾਂ ਲੁੱਟ ਕੇ, ਪਹਾੜਾਂ 'ਚ ਬਣਾ ਕੇ ਮਹਿਲ, ਇਹ ਕੋਈ ਰਾਜੇ ਬਣ ਜਾਂਦੇ ਆ? ਸੋ ਵੀਰੋ, ਅੱਜ ਦਾ ਦਿਨ ਬਹੁਤ ਮਹੱਤਵਪੂਰਨ ਦਿਨ ਹੈ। ਸਾਰੇ ਅਖਬਾਰਾਂ 'ਚ ਅਸੀਂ ਰਾਜ ਪੱਧਰੀ ਸਮਾਗਮ ਦੀਆਂ ਅੱਜ ਐਡਾਂ ਲਵਾਈਆਂ ਨੇ। ਪਹਿਲਾਂ ਭੁੱਲ ਹੀ ਗਏ ਸੀ ਤੁਸੀਂ। ਜਿਹੜੀ ਕੌਮ ਆਪਣੇ ਵਿਰਸੇ ਨੂੰ ਨਹੀਂ ਯਾਦ ਰੱਖਦੀ, ਕੌਮ ਖਤਮ ਹੋ ਜਾਂਦੀ। 31 ਜੁਲਾਈ ਨੂੰ ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਬਰਸੀ ਹੈ। 28 ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ। 23 ਮਾਰਚ ਨੂੰ ਉਹਨਾਂ ਦਾ ਸ਼ਹੀਦੀ ਦਿਨ ਹੈ। ਕੀ 5, 7, 10, 15, 20, 50, 100 ਦਿਨ ਮਨਾਉਣ ਵੇ ਆਪਾਂ ਨੂੰ ਕੀ ਹਰਜ ਹੈ ਯਾਰ? ਉਹ ਇੰਨੀਆਂ ਕੁਰਬਾਨੀਆਂ ਕਰ ਗਏ, ਆਪਾਂ ਉਹਨਾਂ ਨੂੰ ਇਕੱਲਾ ਸਲੂਟ ਹੀ ਨਹੀਂ ਮਾਰ ਸਕਦੇ? ਬਸ ਇਕੱਲਾ ਯਾਦ ਰੱਖਣਾ ਚਾਹੀਦਾ। ਅੱਜ ਤੁਸੀਂ ਜਿੰਨੇ ਆਏ ਹੋ ਨਾ, ਬਹੁਤ ਮੈਨੂੰ ਖੁਸ਼ੀ ਹੈ ਤੁਸੀਂ ਘਰੋਂ ਚੱਲ ਕੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਉਸ ਮਹਾਨ ਸ਼ਾਸਕ ਦੇ ਸ਼ਰਧਾ ਦੇ ਫੁੱਲਾਂ ਦੇ ਵਿੱਚ ਵਾਧਾ ਕਰੂਗਾ ਕਿ ਹਾਂ, ਮੈਨੂੰ ਵੀ ਲੋਕਾਂ ਨੇ ਯਾਦ ਰੱਖਿਆ ਹੋਇਆ। ਸੋ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੇ ਰਾਜ ਦੀਆਂ ਤਾਂ ਬਹੁਤ ਗੱਲਾਂ ਨੇ ਜੀ। ਮਹਾਰਾਜਾ ਸਾਹਿਬ ਹਾਥੀ ਤੇ ਬਹਿ ਕੇ ਆਪਣੇ ਪੂਰੇ ਕਾਫਲੇ ਸਮੇਤ ਜਾ ਰਹੇ ਸੀ। ਅਚਾਨਕ ਇੱਕ ਰੋੜਾ ਵੱਜਿਆ ਉਹਨਾਂ ਦੇ ਮੱਥੇ 'ਚ। ਸਿਕਿਉਰਿਟੀ ਨੂੰ ਚਿੰਤਾ ਹੋ ਗਈ, ਉਹਨੇ ਬੰਦਾ ਫੜ ਲਿਆ ਜਿਹਨੇ ਰੋੜਾ ਮਾਰਿਆ ਸੀ। ਪੇਸ਼ ਕੀਤਾ ਮਹਾਰਾਜ ਸਾਹਮਣੇ। ਕਹਿੰਦੇ, ਰੋੜਾ ਕਿਉਂ ਮਾਰਿਆ ਵੀ ਤੂੰ? ਉਹ ਕਹਿੰਦਾ, ਜੀ ਮੈਂ ਤਾਂ ਸੱਚੀ ਮੁੱਚੀ ਤੁਹਾਡੇ ਨਹੀਂ ਮਾਰਦਾ ਸੀਗਾ, ਮੈਂ ਹੈਗਾ 2 ਦਿਨ ਤੋਂ ਭੁੱਖਾ, ਮੈਂ ਤਾਂ ਬੇਰੀ ਦੇ ਬੇਰ ਸੀਗੇ ਲੱਗੇ ਹੋਏ, ਮੈਂ ਤਾਂ ਉਹਦੇ ਰੋੜਾ ਮਾਰਿਆ ਸੀ ਤੇ ਕੁਦਰਤੀ ਕਿਤੇ ਤੁਹਾਡਾ ਵਿੱਚ ਕਾਫਲਾ ਆ ਗਿਆ, ਤੁਹਾਡੇ ਵੱਜ ਗਿਆ। ਮੈਨੂੰ ਬੇਰ ਮਿਲ ਜਾਂਦੇ, 4-5 ਝੜ ਜਾਂਦੇ, ਮੈਂ ਖਾ ਲੈਂਦਾ, ਮੇਰੀ ਭੁੱਖ ਮਿਟ ਜਾਂਦੀ। ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ, ਲਿਆਓ ਵੀ ਸੋਨੇ ਦੀਆਂ ਮੋਹਰਾਂ ਦੇ ਦਿਓ ਇਹਨੂੰ। ਉਹ ਵਜ਼ੀਰ ਕਹਿੰਦੇ, ਆਹ ਕੀ ਕਰੀ ਜਾਂਦੇ ਹੋ ਮਹਾਰਾਜ ਸਾਹਿਬ? ਨਾਲੇ ਤਾਂ ਰੋੜਾ ਮਾਰਿਆ ਤੁਹਾਡੇ, ਨਾਲੇ ਤੁਸੀਂ ਉਹਨੂੰ ਇਨਾਮ ਦੇਈ ਜਾਂਦੇ ਹੋ। ਕਹਿੰਦਾ, ਗੱਲ ਸੁਣੋ, ਇੱਕ ਬੰਦਾ ਇੱਕ ਬੇਜਾਨ ਬੇਜ਼ੁਬਾਨ ਬੇਰੀ ਹੈ, ਬੇਰੀ, ਉਹਦੇ ਤੇ ਰੋੜਾ ਮਾਰ ਕੇ ਜੇ ਆਪਦੀ ਭੁੱਖ ਮਿਟਾ ਸਕਦਾ ਹੈ, ਉਹਨੂੰ ਕੁਝ ਮਿਲਦਾ ਹੈ, ਬੇਜ਼ੁਬਾਨ ਬੇਰੀ ਦੇ ਰੋੜਾ ਮਾਰ ਕੇ ਉਹਨੂੰ ਕੁਝ ਮਿਲਦਾ ਹੈ ਢਿੱਡ ਭਰਨ ਨੂੰ, ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰੋੜਾ ਮਾਰ ਕੇ ਤਾਂ ਉਹਨੂੰ ਬਹੁਤ ਜ਼ਿਆਦਾ ਕੁਝ ਮਿਲਣਾ ਚਾਹੀਦਾ ਹੈ। ਮੋਹਰਾਂ ਦੇਤੀਆਂ ਜੀ। ਇਹੋ ਜਿਹਾ ਸੀ ਰਾਜ। ਅੱਜ ਇੱਥੇ ਹੋ ਜਾਊਗਾ? ਆਹ ਗੱਲਾਂ ਨੇ ਕਿਆ ਉਹਨਾਂ ਨੇ, ਮਤਲਬ ਧੰਨ ਹੈ ਮਾਂ ਉਹ ਜਿਹਨੇ ਉਹਨੂੰ ਜਨਨੀ ਜਿਹੜੀ ਉਹਦੀ। ਸੋ ਅੱਜ ਕੋਸ਼ਿਸ਼, ਜਿਸ ਤਰ੍ਹਾਂ ਅਮਨ ਅਰੋੜਾ ਜੀ ਨੇ ਕਿਹਾ, ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ ਕੋਈ, ਚਾਹੇ ਉਹ ਕਿਸਾਨਾਂ ਨੂੰ ਫਸਲਾਂ ਦੇ ਰੂਪ 'ਚ, ਭਾਅ ਦੇ ਰੂਪ 'ਚ, ਜਾਂ ਫਿਰ ਬਿਜਲੀ ਦੇ ਰੂਪ 'ਚ, ਜਾਂ ਫਿਰ ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ 40-40 ਸਾਲਾਂ ਬਾਅਦ। ਅੱਜ ਮੈਨੂੰ 14 ਵੀਡੀਓ ਆਈਆਂ ਮੇਰੇ ਕੋਲ ਅੱਜ, ਜਿੱਥੇ ਲੋਕ ਇਹ ਕਹਿ ਰਹੇ ਨੇ ਜੀ 35 ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ, ਪਾਣੀ ਆ ਗਿਆ, ਥੱਲੇ ਵਾਲਾ ਪਾਣੀ ਬਚੂਗਾ, ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ। ਨਹੀਂ ਤਾਂ ਕਰੀ ਜਾਂਦੇ ਆਪਾਂ ਤਾਂ ਮਾਰੂਥਲ ਵੱਲ ਨੂੰ ਚੱਲੇ ਹੋਏ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਗੁਰੂ ਸਾਹਿਬ ਦੇ ਬਚਨਾਂ ਤੇ ਵੀ ਪੂਰੇ ਉਤਰ ਜਾਂਗੇ ਥੋੜੇ ਬਹੁਤ। ਚਾਹੇ ਉਹ ਮਜ਼ਦੂਰ ਗਰੀਬ, ਉਹਨਾਂ ਦੀ ਦਿਹਾੜੀ ਜਾਂ ਉਹਨਾਂ ਨੂੰ ਕੰਮ ਮਿਲੇ, ਚਾਹੇ ਉਹ ਕੰਮ ਹੋਵੇ, ਚਾਹੇ ਉਹ ਮੁਲਾਜ਼ਮਾਂ ਨੂੰ ਵਧੀਆ ਤਨਖਾਹਾਂ ਤੇ ਟੀਚਰਾਂ ਨੂੰ ਵਧੀਆ ਪੜ੍ਹਾਉਣ ਦਾ ਮਾਹੌਲ ਮਿਲੇ, ਨਵੀਆਂ ਨੌਕਰੀਆਂ ਕੱਢੀਏ, ਫੈਕਟਰੀਆਂ ਆਉਣ, ਉਹਦੇ 'ਚ ਸਾਡੇ ਧੀਆਂ ਪੁੱਤ ਕੰਮ ਕਰਨ, ਵੱਡੇ ਵੱਡੇ ਅਹੁਦਿਆਂ 'ਤੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਬੈਠਣ, ਇਹ ਕੋਸ਼ਿਸ਼ ਹੈ। ਔਰ 2-2.25 ਸਾਲ 'ਚ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਵੀ ਪਿਆ, ਕਿਉਂਕਿ 70-75 ਸਾਲ ਪੁਰਾਣਾ ਤਾਣਾ ਉਲਝਿਆ ਹੋਇਆ, ਥੋੜ੍ਹਾ ਜਿਹਾ ਠੀਕ ਕਰਨ ਨੂੰ ਟਾਈਮ ਤਾਂ ਲੱਗ ਜੂਗਾ, ਪਰ ਸਾਡੀ ਨੀਅਤ ਹੈ, ਮੇਰੀ ਨੀਅਤ 'ਤੇ ਸ਼ੱਕ ਨਾ ਕਰਿਓ, ਨੀਅਤ ਜਮਾਂ ਸੱਚੀ ਹੈ। ਕਈ ਵਾਰੀ ਕੋਈ ਆਰਡਰ ਹੋਣ ਨੂੰ ਟਾਈਮ ਲੱਗ ਜਾਂਦਾ, ਸਰਕਾਰੀ ਕੰਮ ਹੈ, ਫਾਈਲਾਂ ਰੁਕ ਜਾਂਦੀਆਂ, ਅਫਸਰ ਜਿਹੜੇ ਨੇ ਉਹਨਾਂ ਨੂੰ ਹਜੇ ਠੀਕ ਕਰਨ ਨੂੰ ਥੋੜ੍ਹਾ ਟਾਈਮ ਲੱਗ ਗਿਆ, ਕਿਉਂਕਿ ਪਹਿਲਾਂ ਪੁਰਾਣੇ ਹੀ ਬੈਠੇ ਸੀ, ਉਹੀ ਉਹ ਮੈਂ ਨਾ ਮਾਨੂ, ਮੈਂ ਨਾ ਮਾਨੂ, ਤੇ ਫਿਰ ਉਹ ਤੋਂ ਬਾਅਦ ਹੁਣ ਸ਼ੁਰੂ ਹੋਇਆ ਕਿ ਇੰਨਾ ਕੁਛ ਮਿਲਣ ਲੱਗ ਗਿਆ। ਅਗਲੇ 2 ਸਾਲ ਦੇਖਿਓ ਹੁਣ ਤੁਸੀਂ, ਕਿਉਂਕਿ ਮੈਂ ਨਾ ਤਾਂ ਘਰੇ ਲੈ ਕੇ ਜਾਣੇ ਨੇ ਪੈਸੇ, ਆਪ ਮੈਂ ਕਮਾਉਣੇ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਜੇ ਅੱਜ ਤੋਂ 10 ਸਾਲ ਪਹਿਲਾਂ ਵੀ ਖਾਧੇ ਆ ਨਾ, ਸਾਰੇ ਕਢਾਊਂ ਵਿਆਜ ਸਮੇਤ, ਕਢਾ ਕੇ ਖਜ਼ਾਨੇ 'ਚ, ਖਜ਼ਾਨੇ 'ਚ ਤੁਹਾਡੇ ਕੋਲੇ। ਤਾਂਹੀਓ ਤਾਂ ਡਰਦੇ ਨੇ, ਤਾਂਹੀਓ ਤਾਂ ਹਰ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਡਰਦਾ ਹੈ ਨਹੀਂ, ਇਹ ਤੇ ਨਾ ਕੋਈ ਸਾਤੋਂ ਕੋਈ ਕੇਸ ਕੂਸ ਬਣਨਾ, ਇਹ ਆਮ ਘਰਾਂ ਦਾ ਮੁੰਡਾ ਹੈ, ਇਹ ਕਿਉਂ ਬਣ ਗਿਆ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਬਸ ਆਹੀ ਪੰਗਾ ਇਹਨਾਂ ਨੂੰ। ਤੜਕੇ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ ਦੱਸੋ।